ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਤੁਹਾਡਾ ਮੇਰੇ ਚੈਨਲ ਤੇ। ਅੱਜ ਇੱਕ ਹੋਰ ਨਵੀਂ ਕਹਾਣੀ ਲੈ ਕੇ, ਨਵੀਂ ਝਲਕ ਲੈ ਕੇ ਹਾਜ਼ਰ ਹੋਏ ਹਾਂ। ਸ਼ੁਰੂਆਤ ਕਰਦੇ ਹਾਂ ਇਸ ਨਵੀਂ ਕਹਾਣੀ ਦੀ। ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜਾ ਸਾਡੇ ਸਮਾਜ ਵਿੱਚ ਜੇਕਰ ਘਰ ਵਿੱਚ ਸਪੁੱਤਰ ਨਹੀਂ ਹੁੰਦਾ ਤਾਂ ਉਸ ਦਾ ਜ਼ਿੰਮੇਵਾਰ ਆ ਜਿਹੜਾ ਇੱਕ ਨੂੰਹ ਨੂੰ ਠਹਿਰਾਇਆ ਜਾਂਦਾ, ਪਰ ਇਹ ਸਰਾਸਰ ਗਲਤ ਆ। ਇਹ ਕੁਦਰਤ ਦਾ ਨਿਯਮ ਆ ਕਿ ਧੀਆਂ ਪੁੱਤ ਸਭ ਲਈ ਬਰਾਬਰ ਸਮਝੇ ਜਾਂਦੇ ਆ, ਪਰ ਸਾਡਾ ਸਮਾਜ ਇਸ ਨੂੰ ਨਹੀਂ ਸਮਝਦਾ। ਪਰਮਾਤਮਾ ਲਈ ਦੋਨੋਂ ਬੱਚੇ ਸੇਮ ਹੁੰਦੇ ਆ ਨਾ। ਮਾਂ ਪਿਓ ਕਈ ਵਾਰ ਸੇਮ ਸਮਝਦਾ, ਪਰ ਜਿਹੜਾ ਸਮਾਜ ਆ ਉਹ ਇਹ ਚੀਜ਼ ਨੂੰ ਐਕਸੈਪਟ ਨਹੀਂ ਕਰਦਾ। ਇਸ ਮੁੱਦੇ ਤੇ, ਇਸ ਨਵੀਂ ਇੱਕ ਝਲਕ ਦੇ ਉੱਪਰ ਕਹਾਣੀ ਲੈ ਕੇ ਆਏ ਹਾਂ ਆਪਾਂ। ਕਹਾਣੀ ਆ ਜੀ ਇੱਕ ਜਸਵਿੰਦਰ ਕੌਰ ਨਾਮ ਦੀ ਔਰਤ ਦੀ, ਜਿਹਦੇ ਕੁੱਖੋਂ ਘਰ ਵਿੱਚ ਨਾ ਤਿੰਨ ਧੀਆਂ ਜਨਮ ਲੈਂਦੀਆਂ। ਹੁਣ ਜਸਵਿੰਦਰ ਕੌਰ ਦੀ ਸੱਸ ਤੇ ਉਹਦੇ ਘਰ ਵਾਲਾ ਬੜੇ ਚੰਗੇ ਵਿਚਾਰਾਂ ਦੇ ਆ। ਜਸਵਿੰਦਰ ਕੌਰ ਨੂੰ ਇਹ ਲੱਗਦਾ ਰਹਿੰਦਾ ਵੀ ਮੈਂ ਇਸ ਪੁੱਤਰ ਨੂੰ ਜਨਮ ਨਹੀਂ ਦੇ ਸਕੀ, ਇਸ ਕਰਕੇ ਜਿਹੜਾ ਮੇਰਾ ਘਰ ਆ ਨਾ ਉਹ ਅਧੂਰਾ। ਉਹ ਹਰ ਟਾਈਮ ਆਪਦੇ ਪਤੀ ਨੂੰ ਇਹ ਦਲੀਲਾਂ ਦਿੰਦੀ ਰਹਿੰਦੀ ਆ ਵੀ ਮੈਨੂੰ ਫਲਾਨੀ ਔਰਤ ਦੱਸ ਗਈ ਮੁੰਡਾ ਹੋਣ ਦੀ, ਆਪਾਂ ਉੱਥੋਂ ਦਵਾਈ ਲੈ ਲਈਏ, ਉੱਥੋਂ ਦਵਾਈ ਲੈ ਲਈਏ। ਪਰ ਉਹਦਾ ਜਿਹੜਾ ਪਤੀ ਆ ਉਹ ਹਰ ਵਾਰ ਇਗਨੋਰ ਕਰਦਾ ਤੇ ਕਹਿੰਦਾ ਨਾ ਵੀ ਤੂੰ ਐਵੇਂ ਲੋਕਾਂ ਦੇ ਪਿੱਛੇ ਨਾ ਲੱਗਿਆ ਕਰ, ਮੈਨੂੰ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ, ਮੇਰੀਆਂ ਧੀਆਂ ਹੀ ਮੇਰੇ ਸਪੁੱਤਰ ਆ। ਪਰ ਜਸਵਿੰਦਰ ਕਹਿੰਦੀ ਹੈ ਕਿ ਨਹੀਂ, ਮੈਂ ਜਦੋਂ ਲੋਕਾਂ ਤੋਂ ਸੁਣਦੀ ਆ ਨਾ ਵੀ ਰੱਬ ਇੱਕ ਜਵਾਕ ਦੇ ਦਿੰਦਾ, ਚੱਲ ਤੇਰੀ ਵੀ ਕੁੱਖ ਹਰੀ ਹੁੰਦੀ, ਤੁਹਾਡੇ ਵੀ ਘਰ 'ਚ ਨੂੰਹ ਆਉਂਦੀ, ਕਹਿੰਦੀ ਮੈਨੂੰ ਇਹ ਗੱਲਾਂ ਨਾ ਕਿਤੇ ਨਾ ਕਿਤੇ ਪਿੰਚ ਕਰ ਜਾਂਦੀਆਂ ਵੀ ਮੈਂ ਚਾਹੁੰਦੀ ਆ ਵੀ ਮੇਰੀਆਂ ਧੀਆਂ ਨੇ ਤਾਂ ਵਿਆਹ ਕੇ ਬੇਗਾਨੇ ਘਰੇ ਚਲੀਆਂ ਜਾਣਾ ਤੇ ਸਾਡੇ ਘਰ ਵੀ ਨੂੰਹ ਆਵੇ, ਮੈਂ ਵੀ ਪੁੱਤ ਦੀ ਮਾਂ ਕਹਾਵਾਂ। ਕਹਿੰਦੀ ਜੇ ਤੁਸੀਂ ਮੇਰੀ ਗੱਲ ਮੰਨੋ ਤਾਂ ਮੇਰੇ ਨਾਲ ਦਵਾਈ ਲੈਣ ਜ਼ਰੂਰ ਚੱਲੋ। ਉਹ ਕਹਿੰਦਾ ਵੀ ਤੂੰ ਪਾਗਲ ਆ, ਤੂੰ ਕਮਲੀ ਹੋ ਗਈ ਆ, ਵੀ ਜੇ ਐਂ ਦਵਾਈਆਂ ਨਾਲ ਜਾਂ ਟੂਣੇ ਟਾਮਣਾਂ ਨਾਲ ਸਪੁੱਤਰ ਮਿਲਦੇ ਹੁੰਦੇ ਫਿਰ ਤਾਂ ਸਾਰੀ ਦੁਨੀਆ ਤੇ ਮੁੰਡੇ ਹੀ ਹੋਣੇ ਸੀ, ਕੁੜੀਆਂ ਪੈਦਾ ਨਾ ਹੁੰਦੀਆਂ। ਉਹ ਕਹਿੰਦੀ ਨਹੀਂ ਵੀ ਤੁਸੀਂ ਨਾ ਮੇਰੇ ਕਹਿਣ ਤੇ ਮੇਰੀ ਇੱਛਾ ਮੁਤਾਬਕ ਇੱਕ ਵਾਰੀ ਚੱਲੋ। ਹੁਣ ਕੋਈ ਪਿੰਡ ਵਿੱਚੋਂ ਅਜਿਹੀ ਔਰਤ ਆ ਜਿਹੜੀ ਕਿਸੇ ਬਾਬੇ ਦੀ ਦੱਸ ਪਾਉਂਦੀ ਹੁੰਦੀ ਆ ਵੀ ਉਹ ਬਾਬਾ ਨਾ ਪੁੜੀਆਂ ਵਾਲੀ ਦਵਾਈ ਦਿੰਦਾ, ਤੇ ਹੁਣ ਜਸਵਿੰਦਰ ਕੌਰ ਆਪਦੇ ਘਰ ਵਾਲੇ ਨੂੰ ਲੈ ਜਾਂਦੀ ਆ ਉਸ ਬਾਬੇ ਦੇ ਕੋਲੇ। ਉਹ ਬਾਬਾ ਜਾਣ ਸਾਰ ਨਬਜ਼ ਦੇਖ ਕੇ ਦੱਸਦਾ ਵੀ ਭਾਈ ਵੀ ਤੇਰੇ ਇੰਨੇ ਚਿਰ ਨੂੰ ਤੈਨੂੰ ਸਪੁੱਤਰ ਦੀ ਪ੍ਰਾਪਤੀ ਹੋ ਜੂਗੀ। ਹੁਣ ਉਹਨੂੰ ਇੱਕ ਆਸ ਬੱਝ ਜਾਂਦੀ ਆ ਵੀ ਬਾਬੇ ਨੇ ਮੈਨੂੰ ਹੌਸਲਾ ਦੇਤਾ, ਤੇ ਬਾਬਾ ਕਹਿੰਦਾ ਕਿ ਤੁਸੀਂ ਅਗਲੇ ਵੀਰਵਾਰ ਮੇਰੇ ਕੋਲੇ ਚੜ੍ਹਾਵਾ ਲੈ ਕੇ ਫੇਰ ਆਉਣਾ। ਚੜ੍ਹਾਵੇ ਵਿੱਚ ਕੀ ਹੁੰਦਾ? ਚਾਰ ਸੇਰ ਖੰਡ ਹੁੰਦੀ ਹੈ, ਚਾਰ ਸੇਰ ਆਟਾ ਹੁੰਦਾ। ਤਾਂ ਚਲੋ ਜੀ, ਜਸਵਿੰਦਰ ਕੌਰ ਅੱਠ ਦਿਨ ਬੜੀ ਮੁਸ਼ਕਲ ਨਾਲ ਲੰਘਾਉਂਦੀ ਆ। ਫੇਰ ਅਗਲੇ ਵੀਰਵਾਰ ਸਵੇਰੇ ਉੱਠਦੀ ਆ, ਕੇਸੀ ਇਸ਼ਨਾਨ ਕਰਦੀ ਆ, ਆਪਦਾ ਰਾਸ਼ਨ ਜਿਹੜਾ ਬਾਬੇ ਨੇ ਚੜ੍ਹਾਵਾ ਮੰਗਿਆ ਹੁੰਦਾ ਉਹ ਪਾ ਕੇ ਤੇ ਉਹ ਡੇਰੇ ਤੇ ਫੇਰ ਚਲੀ ਜਾਂਦੀ ਆ ਆਪਦੇ ਪਤੀ ਨੂੰ ਨਾਲ ਲੈ ਕੇ।
ਬਾਬਾ ਜਾ ਕੇ ਦੋ ਤਿੰਨ ਪੁੜੀਆਂ ਫੇਰ ਦਿੰਦਾ ਤੇ ਕਹਿੰਦਾ, ਭਾਈ ਵੀ ਤੁਹਾਡੇ ਤੇ ਨਾ ਰੱਬ ਦੀ ਅਪਾਰ ਬਖਸ਼ਿਸ਼ ਹੋ ਗਈ, ਮੈਨੂੰ ਦਿਖ ਰਿਹਾ ਵੀ ਤੁਹਾਡੇ ਵਿਹੜੇ 'ਚ ਇੱਕ ਨੰਨਾ ਮੁੰਨਾ ਬੱਚਾ ਸਪੁੱਤਰ ਖੇਡਦਾ ਫਿਰਦਾ। ਹੁਣ ਜਿਹੜੀ ਜਸਵਿੰਦਰ ਕੌਰ ਆ, ਉਹਦੇ ਅੰਦਰ ਤਾਂ ਵਿਚਾਰੀ ਦੇ ਪੁੱਤ ਦੀ ਲਾਲਸਾ ਪਹਿਲਾਂ ਹੀ ਬਹੁਤ ਜ਼ਿਆਦਾ, ਉਹ ਆਪਦੇ ਚਿਹਰੇ 'ਚ, ਆਪਦੇ ਸੁਪਨਿਆਂ 'ਚ, ਆਪਦੀ ਨਿਗਾਹ 'ਚ ਉਹ ਮੁੰਡੇ ਨੂੰ ਸੱਚਮੁੱਚ ਦੇਖਣ ਲੱਗ ਜਾਂਦੀ ਆ ਵੀ ਇੱਦਾਂ ਮੇਰਾ ਬੱਚਾ ਹੋਊਗਾ, ਖੇਡਦਾ ਹੋਊਗਾ ਤੇ ਮੈਨੂੰ ਸਾਰੇ ਕਹਿਣਗੇ ਵੀ ਤੇਰਾ ਮੁੰਡਾ ਹੈ ਨਾ। ਤੇ ਉਹ ਬਾਬੇ ਦੇ ਪੈਰ ਪੂਜਣ ਲੱਗ ਜਾਂਦੀ ਆ ਵੀ ਬਾਬਾ ਜੀ ਤੁਸੀਂ ਕਿਰਪਾ ਕਰੋ ਵੀ ਮੇਰੀ ਝੋਲੀ 'ਚ ਸਪੁੱਤਰ ਦੀ ਦਾਤ ਪਾਓ। ਹੁਣ ਬਾਬਾ ਅਗਲਾ ਹਫ਼ਤਾ ਫੇਰ ਦੱਸਦਾ ਵੀ ਅਗਲੇ ਹਫ਼ਤੇ ਆਉਣਾ, ਪਰ ਜਦੋਂ ਜਸਵਿੰਦਰ ਕੌਰ ਤੇ ਉਹਦਾ ਪਤੀ ਉੱਠਣ ਲੱਗਦੇ ਨਾ, ਬਾਬਾ ਕਹਿੰਦਾ ਵੀ ਭਾਈ ਜਿਹੜੀ ਤੁਹਾਡੇ ਪਤੀ ਦੀ ਇਹ ਵਾਲੀ ਭਗਤੀ ਦੇ ਸੀ ਨਾ, ਇਹ ਦੋ ਵੀਰਵਾਰ ਪੂਰੇ ਹੋ ਗਏ, ਹੁਣ ਤੁਸੀਂ ਅਗਲੇ ਵੀਰਵਾਰ ਇਕੱਲਿਆਂ ਨੇ ਆਉਣਾ ਤੇ ਪ੍ਰਸ਼ਾਦ ਲੈ ਕੇ ਜਾਣਾ। ਕਹਿੰਦੇ ਠੀਕ ਆ ਜੀ। ਹੁਣ ਜਿਹੜੀ ਉਹ ਪਿੰਡ ਵਿੱਚੋਂ ਔਰਤ ਲੈ ਕੇ ਗਈ ਸੀ, ਅਗਲੇ ਵੀਰਵਾਰ ਜਸਵਿੰਦਰ ਕੌਰ ਨੂੰ ਬਾਬੇ ਕੋਲ ਲੈ ਕੇ ਜਾਂਦੀ ਆ। ਉੱਥੇ ਜਾਂਦੀ ਆ ਤਾਂ ਬਾਬਾ ਉੱਥੇ ਡੇਰੇ ਦੀ ਸੇਵਾ ਕਰਾਉਂਦਾ, ਚਾਹ ਪਾਣੀ ਜਿੰਨੀ ਸੰਗਤ ਹੁੰਦੀ ਉਹਦਾ ਜਸਵਿੰਦਰ ਕੌਰ ਤੇ ਉਹ ਔਰਤ ਤਿਆਰ ਕਰਦੀਆਂ ਨਾ, ਉੱਥੇ ਬਾਬੇ ਦੇ ਡੇਰੇ ਤੇ ਸਾਰਾ ਦਿਨ ਸੇਵਾ ਕਰਦੀਆਂ। ਘਰੇ ਉਹਦੀ ਬਜ਼ੁਰਗ ਸੱਸ ਤੇ ਉਹਦਾ ਪਤੀ ਉਡੀਕ ਰਹੇ ਹੁੰਦੇ ਆ ਵੀ ਉਹ ਆਈ ਕਾਹਤੋਂ ਨਹੀਂ। ਜਦੋਂ ਉਹ ਆਉਂਦੀ ਆ ਤੇ ਉਹਦਾ ਘਰ ਵਾਲਾ ਪੁੱਛਦਾ ਵੀ ਅੱਗੇ ਤਾਂ ਆਪਾਂ ਟਾਈਮ ਨਾਲ ਮੁੜ ਆਉਂਦੇ ਸੀ, ਅੱਜ ਤੂੰ ਆਈ ਕਾਹਤੋਂ ਨਹੀਂ? ਤੇ ਉਹ ਦੱਸਦੀ ਆ ਵੀ ਅਸਾਂ ਸੇਵਾ ਕਰਨ ਲੱਗ ਗਈਆਂ ਸੀ ਡੇਰੇ 'ਚ। ਪਰ ਉਹਦੇ ਘਰ ਵਾਲਾ ਕਹਿੰਦਾ ਵੀ ਦੇਖ ਜਸਵਿੰਦਰ, ਮੈਂ ਤੇਰੇ ਨਾਲ ਸਹਿਮਤ ਆ ਵੀ ਤੈਨੂੰ ਬਾਬੇ ਤੇ ਭਰੋਸਾ ਹੋ ਗਿਆ, ਪਰ ਇਹ ਵੀ ਗੱਲ ਆ ਵੀ ਅੱਜ ਕੱਲ੍ਹ ਕੋਈ ਬਾਬੇ ਬੂਬੇ ਨਹੀਂ ਗੇ, ਕੋਈ ਕਿਸੇ ਨੂੰ ਪੁੱਤਰ ਦੀ ਦਾਤ ਨਹੀਂ ਦੇ ਸਕਦਾ, ਇਹ ਪਰਮਾਤਮਾ ਦੇ ਹੱਥ ਵੱਸ ਹੁੰਦਾ, ਤੂੰ ਇਸ ਅੰਧ ਵਿਸ਼ਵਾਸ 'ਚ ਨਾ ਪੈ। ਕਹਿੰਦੀ ਨਾ ਜੀ, ਤੁਸੀਂ ਬਾਬੇ ਨੂੰ ਕਿਰਪਾ ਕਰਕੇ ਆਏਂ ਨਾ ਬੋਲੋ, ਉਲੰਘਣਾ ਨਾ ਕਰੋ ਮਹਾਰਾਜ ਦੀ, ਤੇ ਹੋ ਸਕਦਾ ਸਾਡੇ ਤੇ ਕਿਰਪਾ ਹੋ ਜੇ। ਉਹ ਕਹਿੰਦਾ ਠੀਕ ਆ। ਉਹ ਕਹਿੰਦਾ ਪਰ ਨਾ ਅਗਲੀ ਵਾਰ ਤੋਂ ਮੈਂ ਨਾਲ ਜਾਇਆ ਕਰੂੰਗਾ। ਕਹਿੰਦੀ ਨਾ ਜੀ, ਬਾਬੇ ਨੇ ਮਨ੍ਹਾ ਕੀਤਾ ਤੁਹਾਨੂੰ ਤਾਂ ਵੀ ਪੁਰਸ਼ਾਂ ਦਾ ਆਉਣਾ ਮਨ੍ਹਾ, ਵੀ ਬੀਬੀ ਨੂੰ ਜਿਹਨੂੰ ਪੁੱਤਰ ਦੀ ਦਾਤ ਦੇਣੀ ਆ ਸਿਰਫ ਉਹੀ ਆਵੇ ਤੇ ਸੇਵਾ ਕਰੇ। ਕਹਿੰਦੇ ਠੀਕ ਆ। ਹੁਣ ਇੱਕ ਦੋ ਵੀਰਵਾਰ ਫੇਰ ਐਂ ਲੰਘਦੇ ਆ, ਤਿੰਨ ਚਾਰ ਵੀਰਵਾਰ ਲੰਘ ਜਾਂਦੇ ਆ, ਤਾਂ ਉਹ ਬਾਬਾ ਜਿਹੜਾ ਉਹ ਫੇਰ ਜਦੋਂ ਜਸਵਿੰਦਰ ਕੌਰ ਜਾਂਦੀ ਆ ਤਾਂ ਉਹ ਬਾਬਾ ਜਸਵਿੰਦਰ ਕੌਰ ਨੂੰ ਕਹਿੰਦਾ ਵੀ ਭਾਈ ਤੁਹਾਨੂੰ ਡੇਰੇ ਦੇ ਵਿੱਚ ਸੇਵਾ ਲੱਗੀ ਆ ਤੇ ਤੁਸੀਂ ਅੱਠ ਦਿਨ ਇਸੇ ਡੇਰੇ 'ਚ ਹੀ ਰਹਿਣਾ। ਤਾਂ ਹੁਣ ਜਸਵਿੰਦਰ ਕੌਰ ਡਰ ਜਾਂਦੀ ਆ, ਕਹਿੰਦੀ ਵੀ ਇਹ ਤਾਂ ਗੱਲ ਗਲਤ ਆ, ਮੇਰਾ ਤਾਂ ਘਰੇ ਨਹੀਂ ਸਰਦਾ ਗਾ, ਤੇ ਹੁਣ ਮੈਂ ਘਰੇ ਜਾ ਕੇ ਕੀ ਝੂਠ ਬੋਲੂੰਗੀ ਵੀ ਬਾਬੇ ਨੇ ਆਹ ਸੇਵਾ ਲਾਈ ਆ ਜਾਂ ਕੀ ਦੱਸੂੰਗੀ। ਫਿਰ ਕਹਿੰਦੀ ਵੀ ਨਹੀਂ, ਵੀ ਚੱਲ ਹੁਣ ਤਾਂ ਅਖੀਰ ਤੇ ਕੰਮ ਵੀ ਹੋ ਸਕਦਾ ਇਹ ਸੇਵਾ ਤੋਂ ਬਾਅਦ ਮੈਨੂੰ ਸੱਚਮੁੱਚ ਸਪੁੱਤਰ ਦੀ ਦਾਤ ਮਿਲ ਜਾਵੇ। ਤਾਂ ਕਹਿੰਦੀ ਠੀਕ ਆ ਬਾਬਾ ਜੀ, ਜੋ ਹੁਕਮ।
ਘਰੇ ਜਾਂਦੀ ਆ, ਘਰੇ ਜਾ ਕੇ ਉਹ ਆਪਦੇ ਪਤੀ ਨੂੰ ਦੱਸਦੀ ਆ ਵੀ ਮੈਨੂੰ ਨਾ ਸੇਵਾ ਲੱਗੀ ਆ, ਮੈਂ ਤਾਂ ਉੱਥੇ ਡੇਰੇ 'ਚ ਹੀ ਰਹਿਣਾ। ਉਹਦਾ ਪਤੀ ਬਹੁਤ ਗੁੱਸੇ ਹੁੰਦਾ, ਉਹਦੀ ਸੱਸ ਵੀ ਕਹਿੰਦੀ ਹੁਣ ਅਸੀਂ ਘਰੇ ਦੱਸ ਕੀ ਕਰਾਂਗੇ। ਨਾਲੇ ਉਹਦਾ ਪਤੀ ਕਹਿੰਦਾ ਵੀ ਤੈਨੂੰ ਪਤਾ ਵੀ ਆਸੇ-ਪਾਸੇ ਕਿੰਨੀਆਂ ਡੇਰਿਆਂ ਦੀਆਂ ਮਾੜੀਆਂ ਖਬਰਾਂ ਚੱਲ ਰਹੀਆਂ ਨਾ, ਵੀ ਤੂੰ ਕੋਈ ਕਲੰਕ ਲਵਾਏਂਗੀ, ਤੂੰ ਛੱਡ ਪਰਾਂ, ਬਾਬੇ ਬੂਬੇ ਇਹੋ ਜਿਹੇ ਹੁੰਦੇ ਆ। ਕਹਿੰਦੀ ਨਾ ਜੀ, ਕਹਿੰਦੀ ਮੇਰੀ ਬਸ ਆਖਰੀ ਇੱਛਾ ਮੰਨ ਕੇ ਤੁਸੀਂ ਇਹ ਮੇਰੀ ਗੁੰਜਾਇਸ਼ ਪੂਰੀ ਕਰ ਦਿਓ ਵੀ ਇਹ ਖੁਆਇਸ਼ ਆ ਜਿਹੜੀ ਮੇਰੀ ਅਧੂਰੀ ਰਹਿ ਜੂਗੀ ਨਹੀਂ ਤਾਂ। ਉਹਦਾ ਪਤੀ ਫਿਰ, ਔਰਤ ਕੋਲੇ ਸਭ ਤੋਂ ਲਾਸਟ ਵਾਲਾ ਹਥਿਆਰ ਹੰਝੂ ਹੁੰਦੇ ਆ, ਰੋਣ ਲੱਗ ਜਾਂਦੀ ਆ ਉੱਚੀ ਉੱਚੀ। ਕਹਿੰਦੀ ਆ ਜੀ ਨਹੀਂ ਜੀ, ਤੁਸੀਂ ਮੇਰੀ ਇਹ ਇੱਛਾ ਨਹੀਂ ਪੂਰੀ ਕਰ ਸਕਦੇ, ਤੁਸੀਂ ਮੇਰੀਆਂ ਬੱਚੀਆਂ ਨੂੰ ਅੱਠ ਦਿਨ ਸੰਭਾਲ ਲਿਓ, ਮੈਂ ਉੱਥੇ ਬਸ ਸੇਵਾ ਕਰਨੀ ਆ। ਉਹ ਕਹਿੰਦੇ ਠੀਕ ਆ ਭਾਈ। ਉਹਦਾ ਪਤੀ ਕਹਿੰਦਾ ਠੀਕ ਆ ਚੱਲ ਤੇਰੀ ਇਹ ਇੱਛਾ ਅਸੀਂ ਪੂਰੀ ਕਰਦੇ ਆ, ਪਰ ਅੱਜ ਤੋਂ ਬਾਅਦ ਕੁਛ ਨਹੀਂ ਮੰਗਣਾ ਮੇਰੇ ਤੋਂ। ਕਹਿੰਦੀ ਠੀਕ ਆ, ਨਹੀਂ ਮੰਨਦੀ। ਤਾਂ ਕਹਿੰਦੀ ਹੁਣ ਮੈਂ ਕੋਈ ਖੁਆਇਸ਼ ਨਹੀਂ ਮੰਗੂੰਗੀ ਤੁਹਾਡੇ ਤੋਂ, ਪਰ ਮੈਨੂੰ ਉੱਥੇ ਭੇਜ ਦਿਓ ਸੇਵਾ ਕਰਨ ਲਈ। ਉਹ ਕਹਿੰਦੇ ਠੀਕ ਆ। ਹੁਣ ਜਸਵਿੰਦਰ ਕੌਰ ਦਾ ਪਤੀ ਸਮਝਦਾਰ ਆ, ਉਹਨੂੰ ਭੇਜ ਦਿੰਦਾ ਡੇਰੇ 'ਚ। ਤਾਂ ਉਹ ਡੇਰੇ ਚਲੀ ਜਾਂਦੀ ਆ, ਪਰ ਉਹਦੇ ਪਤੀ ਨੂੰ ਜ਼ਰੂਰ ਸ਼ੱਕ ਹੁੰਦਾ ਕੋਈ, ਹੈ ਨਾ। ਤਾਂ ਉੱਥੇ ਜਾ ਕੇ ਉਹ ਕਿਸੇ ਇੱਕ ਨੇੜੇ ਦੇ ਨੌਜਵਾਨ ਮੁੰਡੇ ਨੂੰ ਕਹਿੰਦਾ ਵੀ ਇਸ ਜਗ੍ਹਾ 'ਤੇ ਆਹ ਡੇਰਾ, ਇਹਦਾ ਤੂੰ ਧਿਆਨ ਰੱਖਣਾ, ਜਿਹੜੀ ਮੇਰੇ ਘਰ ਵਾਲੀ ਤੇ ਸਾਡੇ ਪਿੰਡ ਦੀ ਇੱਕ ਹੋਰ ਔਰਤ ਆ ਨਾ, ਉਹ ਸੇਵਾ ਲਈ ਗਈਆਂ ਹੋਈਆਂ, ਕਿ ਤੂੰ ਮੈਨੂੰ ਪਤਾ ਕਰਕੇ ਦੱਸ ਇਹ ਡੇਰੇ 'ਚ ਚੱਲਦਾ ਕੀ ਆ। ਜਦੋਂ ਉਹ ਨੌਜਵਾਨ ਕਈ ਹੋਰ ਨੌਜਵਾਨਾਂ ਨੂੰ ਨਾਲ ਜਾ ਕੇ ਉਹ ਡੇਰੇ 'ਚ ਨਾ ਖੂਫੀਆ ਕੋਈ ਰਿਪੋਰਟਾਂ ਰੱਖਣੀਆਂ ਸ਼ੁਰੂ ਕਰ ਦਿੰਦੇ ਆ। ਤੇ ਜਦੋਂ ਵੀ ਉਹ ਡੇਰੇ 'ਚ ਬਾਬੇ ਆਉਂਦੇ ਆ, ਹਨਾ, ਉਹ ਔਰਤਾਂ ਜਿਹੜੀਆਂ ਉੱਥੇ ਸੇਵਾ ਲਈ ਲਾਲਚ ਲਈ ਗਈਆਂ ਹੁੰਦੀਆਂ, ਉਹ ਬਾਬਿਆਂ ਦੇ ਪੈਰ ਧੋਂਦੀਆਂ, ਚੌਂਕੀਆਂ ਲਾਉਂਦੀਆਂ ਤੇ ਦੇਖਦੇ ਆ ਵੀ ਬਾਬੇ ਆ ਜਿਹੜੇ ਉਹ ਲੋਕਾਂ ਦੀਆਂ ਨੌਜਵਾਨ ਕੁੜੀਆਂ ਨਾਲ ਉੱਥੇ ਬਹਿ ਕੇ ਗਲਤ ਕੰਮ ਕਰਦੇ ਆ, ਜੋ ਡੇਰੇ ਦੇ ਵਿੱਚ ਜੋ ਵੀ ਗੰਦ ਪਾਇਆ ਜਾਂਦਾ ਨਾ। ਤੇ ਜਦੋਂ ਉਹ ਨੌਜਵਾਨਾਂ ਦੁਆਰਾ ਉਹਨਾਂ ਦੀਆਂ ਖੂਫੀਆ ਰਿਪੋਰਟਾਂ ਲਈਆਂ ਜਾਂਦੀਆਂ ਤੇ ਉਹ ਦੂਜੇ ਤੀਜੇ ਦਿਨ ਤੱਕ ਹੀ ਉਹ ਨੌਜਵਾਨ ਆ ਜਿਹੜੇ ਰਿਪੋਰਟ ਲਿਆ ਕੇ ਜਸਵਿੰਦਰ ਕੌਰ ਦੇ ਪਤੀ ਨੂੰ ਦਿੰਦੇ ਆ। ਤੇ ਉਹ ਜਦੋਂ ਦੇਖਦਾ ਤੇ ਉਹ ਉਹਨੇ ਪੈਰੀਂ ਆਪਦੇ ਪਿੰਡ ਦੇ ਚਾਰ ਮੁਖੀ ਬੰਦਿਆਂ ਨੂੰ ਲੈ ਕੇ ਡੇਰੇ ਵਿੱਚ ਜਾਂਦਾ ਤੇ ਨਾਲ ਪੁਲਿਸ ਦੇ ਦੋ ਮੁਲਾਜ਼ਮ ਹੁੰਦੇ ਆ। ਉੱਥੇ ਜਾ ਕੇ ਉਹ ਡੇਰੇ ਵਾਲੇ ਬਾਬੇ ਨੂੰ ਫੜਦਾ ਤੇ ਜਾ ਕੇ ਜਸਵਿੰਦਰ ਕੌਰ ਦੇ ਵੀ ਦੋ ਥੱਪੜ ਮਾਰਦਾ ਵੀ ਆਹ ਦੇਖ, ਮੈਂ ਤੈਨੂੰ ਕੀ ਕਿਹਾ ਸੀ ਵੀ ਇੱਥੋਂ ਐਸ ਪੁੱਤਰ ਮਿਲਦੇ ਆ ਕਿਤੋਂ। ਹੁਣ ਜਸਵਿੰਦਰ ਕੌਰ ਦਾ ਪਤੀ ਉਹ ਬਾਬੇ ਨੂੰ ਪੁਲਿਸ ਦੀ ਹਿਰਾਸਤ ਵਿੱਚ ਭੇਜ ਦਿੰਦਾ, ਬਾਬੇ 'ਤੇ ਕਾਨੂੰਨੀ ਕਾਰਵਾਈ ਹੁੰਦੀ ਹੈ ਤੇ ਉਹ ਔਰਤਾਂ ਨੂੰ ਆਪਣੇ ਆਪਣੇ ਘਰੇ ਲਿਆਂਦਾ ਜਾਂਦਾ। ਤੇ ਉਹ ਘਰ ਆ ਕੇ ਜਸਵਿੰਦਰ ਕੌਰ ਨੂੰ ਬਹੁਤ ਗੁੱਸੇ ਦੇ ਨਾਲ ਡਾਂਟਦਾ ਕਿ ਕਹਿੰਦਾ ਮੈਂ ਤੈਨੂੰ ਕਿਹਾ ਸੀ ਨਾ ਵੀ ਤੂੰ ਕਿਸੇ ਗਲਤ ਪਾਸੇ ਜਾ ਰਹੀ ਆ। ਤੇ ਉਹ ਜਸਵਿੰਦਰ ਕੌਰ ਬਹੁਤ ਸ਼ਰਮਨਾਕ ਇਸ ਆਪਦੇ ਕੀਤੇ ਹੋਏ ਕਾਂਡ ਤੇ ਕਹਿੰਦੀ ਆ ਵੀ ਮੇਰੇ ਤੋਂ ਗਲਤੀ ਹੋ ਗਈ ਆ, ਵੀ ਅੱਗੇ ਤੋਂ ਮੈਂ ਬਹੁਤ ਧਿਆਨ ਰੱਖੂੰਗੀ। ਚਲੋ ਜੀ, ਇਹ ਮਾਮਲਾ ਥੋੜ੍ਹਾ ਠੰਡਾ ਪੈਂਦਾ ਤੇ ਕਹਿੰਦੇ ਆ ਕਿ ਔਰਤ ਆ ਜਿਹੜੀ ਨੌ ਮਹੀਨਿਆਂ ਤੱਕ ਇੱਕ ਬੱਚੇ ਦੀ ਮਾਂ ਹੀ ਕਹਾਉਂਦੀ ਆ। ਜਦੋਂ ਉਹਦੇ ਪੇਟ 'ਚ ਬੱਚਾ ਹੁੰਦਾ, ਉਹ ਬੇਟੇ ਦੀ ਲਾਲਸਾ ਹੀ ਰੱਖਦੀ ਆ। ਉਹਦੇ ਅੰਦਰ ਇੱਕ ਫੇਰ ਇੱਛਾ ਉਹੀ ਪ੍ਰਬਲ ਹੋ ਜਾਂਦੀ ਆ ਵੀ ਮੈਨੂੰ ਤਾਂ ਪੁੱਤਰ ਚਾਹੀਦਾ। ਤਾਂ ਉਹ ਕਹਿੰਦੀ ਆ ਕਿ ਕਿਤੋਂ ਆਪਾਂ ਫੇਰ ਦਵਾਈ ਲੈ ਕੇ ਵੇਖੀਏ ਵੀ ਕੀ ਪਤਾ ਰੱਬ ਆਪਣੀ ਸੁਣ ਲਏ। ਉਹਦਾ ਘਰ ਵਾਲਾ ਕਹਿੰਦਾ ਵੀ ਤੂੰ ਇਹ ਗੱਲ ਨੂੰ ਮਨ ਚੋਂ ਕੱਢ ਕਿਉਂ ਨਹੀਂ ਰਹੀ, ਜਦੋਂ ਸਾਨੂੰ ਫਰਕ ਨਹੀਂ ਪੈਂਦਾ ਧੀਆਂ ਨਾਲ, ਹਨਾ। ਤਾਂ ਉਹ ਕਹਿੰਦਾ ਵੀ ਨਾਲੇ ਆਪਣੇ ਕੋਲੇ ਕਿਹੜੀ ਇੰਨੀ ਜ਼ਮੀਨ ਜਾਇਦਾਦ ਆ ਜਿਹੜੀ ਵੀ ਕੋਈ ਹੋਰ ਸ਼ਰੀਕ ਦੱਬ ਲੂ, ਆਪਾਂ ਨੂੰ ਦੁੱਖ ਹੋਊਗਾ। ਆਪਣਾ ਤਾਂ ਗੁਜ਼ਾਰਾ ਮਸਾਂ ਹੁੰਦਾ, ਆਪਣੀਆਂ ਧੀਆਂ ਵਧੀਆ ਵਿਆਹ ਕੇ ਬੇਗਾਨੇ ਘਰੇ ਚਲੀਆਂ ਜਾਣਗੀਆਂ, ਆਪਾਂ ਰੋਟੀ ਖਾਈ ਜਾਵਾਂਗੇ। ਤਾਂ ਫਿਰ ਉਹ ਇਹ ਚੀਜ਼ ਨੂੰ ਭੁੱਲਦੀ ਨਹੀਂ। ਤੇ ਜਦੋਂ ਉਹ ਆਪਸ ਵਿੱਚ ਬਹਿਸ ਕਰ ਰਹੇ ਹੁੰਦੇ ਆ ਤੇ ਇੰਨੇ ਨੂੰ ਜਿਹੜਾ ਜਸਵਿੰਦਰ ਕੌਰ ਦਾ ਘਰਾਂ ਚੋਂ ਦੇਵਰ ਲੱਗਦਾ ਦਿਓਰ, ਉਹ ਆਵਾਜ਼ ਮਾਰਦਾ ਜਸਵਿੰਦਰ ਕੌਰ ਦੇ ਪਤੀ ਨੂੰ, ਕਹਿੰਦਾ ਬਾਈ ਭੱਜ ਕੇ ਆਈਂ, ਗੱਲ ਸੁਣੀਂ। ਕਹਿੰਦਾ ਹਾਂਜੀ ਕੀ ਗੱਲ ਹੋ ਗਈ? ਤਾਂ ਕਹਿੰਦਾ ਨਾ ਸਾਡਾ ਬਾਪੂ ਢਿੱਲਾ। ਕਹਿੰਦਾ ਕੀ ਗੱਲ ਹੋ ਗਈ? ਕਹਿੰਦਾ ਕੁਛ ਨਹੀਂ ਯਾਰ, ਤੈਨੂੰ ਪਤਾ ਕਦੋਂ ਦਾ ਬਾਪੂ ਬਿਮਾਰ ਪਿਆ ਮੰਜੇ ਤੇ, ਤੇ ਉਹ ਬਸ ਆਖਰੀ ਸਾਹਾਂ ਤੇ ਹੀ ਆ। ਜਦੋਂ ਹੁਣ ਜਸਵਿੰਦਰ ਕੌਰ ਦਾ ਪਤੀ ਜਾਂਦਾ ਤਾਂ ਜਾ ਕੇ ਦੇਖਦਾ ਵੀ ਜਿਹੜਾ ਉਹ ਗੁਰਦਿਆਲ ਸਿੰਘ ਆ, ਉਹਦਾ ਤਾਇਆ ਲੱਗਦਾ ਜੋ ਕਿ, ਤਾਂ ਉਹ ਸਾਹਮਣੇ ਪਿਆ ਤੜਫ ਰਿਹਾ ਮੰਜੇ ਤੇ। ਤਾਂ ਜਿਹੜਾ ਉਹ ਲੜਕਾ ਉਹ ਜਸਵਿੰਦਰ ਕੌਰ ਦੇ ਪਤੀ ਨੂੰ ਜਸਵਿੰਦਰ ਕੌਰ ਦੇ ਪਤੀ ਨੂੰ ਕਹਿ ਰਿਹਾ ਵੀ ਬਾਈ ਪਤਾ ਨਹੀਂ ਕਿੰਨਾ ਕੁ ਚਿਰ ਰੱਬ ਹੋਰ ਲਮਕਾਊਗਾ, ਤੇ ਕਹਿੰਦਾ ਵੇਖ ਲਾ ਕਿਵੇਂ ਘੋਰੜੂ ਵੱਜੀ ਜਾਂਦਾ। ਤੇ ਉਹ ਕਹਿੰਦਾ ਵੀ ਯਾਰ ਤੂੰ ਕਿੱਦਾਂ ਦਾ ਪੁੱਤ ਆ, ਤੂੰ ਸਾਹਮਣੇ ਖੜਾ ਵੇਖ ਰਿਹਾ, ਤੂੰ ਆਪਦੇ ਪਿਤਾ ਨੂੰ ਜਾ ਕੇ ਝੋਲੀ 'ਚ ਬਹਾ, ਤੇਰਾ ਪਿਓ ਆ, ਤੈਨੂੰ ਉਹਨੇ ਨੌਕਰੀ ਲਵਾਇਆ, ਪੜ੍ਹਾਇਆ ਲਿਖਾਇਆ। ਤੇ ਉਹ ਕਹਿੰਦਾ ਬਾਈ ਮੈਂ ਕੀ ਕਰਾਂ, ਮੇਰੇ ਨਾਲ ਤਾਂ ਇਹਦਾ ਦਸ ਸਾਲ ਪਹਿਲਾਂ ਦਾ ਹੀ ਖਤਮ ਹੋ ਗਿਆ ਸੀ, ਇਹਨੇ ਮੈਨੂੰ ਗਾਲੀ ਗਲੋਚ ਕੀਤੀ ਸੀ ਤੇ ਮੇਰਾ ਜਿਹੜਾ ਸਪੁੱਤਰ ਤੇ ਮੇਰੀ ਕੁੜੀ ਆ ਉਹੀ ਇਹਨੂੰ ਰੋਟੀ ਪਾਣੀ ਫੜਾਉਂਦੇ ਸੀ, ਅਸੀਂ ਦੋਵੇਂ ਜੀ ਨਹੀਂ ਇਹਨੂੰ ਬੁਲਾਉਂਦੇ। ਤਾਂ ਉਹ ਜਸਵਿੰਦਰ ਕੌਰ ਦਾ ਪਤੀ ਕਹਿੰਦਾ ਕਿ ਯਾਰ ਬੇਸ਼ੱਕ ਕੁਛ ਵੀ ਆ ਪਰ ਤੇਰਾ ਉਹ ਪਿਓ ਸੀ, ਤੇਰਾ ਫਰਜ਼ ਬਣਦਾ, ਉਹ ਇਸ ਟਾਈਮ ਪਾਣੀ ਲਈ ਤੜਫ ਰਿਹਾ, ਤੂੰ ਜਾ ਉਹਦੇ ਮੂੰਹ 'ਚ ਪਾਣੀ ਦੀ ਘੁੱਟ ਪਾ। ਕਹਿੰਦਾ ਨਹੀਂ ਮੈਂ ਨਹੀਂ ਪਾਣੀ ਦੀ ਘੁੱਟ ਪਾਉਣੀ, ਮੈਨੂੰ ਇਹਦੀਆਂ ਕੀਤੀਆਂ ਹੋਈਆਂ ਗੱਲਾਂ ਨਹੀਂ ਭੁੱਲ ਰਹੀਆਂ। ਤੇ ਜਸਵਿੰਦਰ ਕੌਰ ਦਾ ਪਤੀ ਉਸ ਟਾਈਮ ਉੱਥੇ ਜਾ ਕੇ ਆਪਦੇ ਤਾਏ ਨੂੰ ਗੋਦ ਵਿੱਚ ਲੈ ਕੇ ਉਹਨੂੰ ਪਾਣੀ ਪਿਆਉਂਦਾ ਤੇ ਪਾਣੀ ਦੀ ਘੁੱਟ ਅੰਦਰ ਜਾਣ ਸਾਰ ਉਹਦੇ ਤਾਏ ਦੀ ਡੈਥ ਹੋ ਜਾਂਦੀ ਆ। ਤੇ ਉਹ ਜਸਵਿੰਦਰ ਕੌਰ ਦਾ ਪਤੀ ਉੱਥੋਂ ਰੋਂਦਾ ਹੋਇਆ ਘਰ ਆ ਕੇ ਜਸਵਿੰਦਰ ਕੌਰ ਨੂੰ ਇੱਕ ਗੱਲ ਕਹਿੰਦਾ ਕਿ ਅੱਜ ਮੈਂ ਆਪਦੇ ਤਾਏ ਦੇ ਮੁੱਕੇ ਤੇ ਇੱਕ ਕਸਮ ਖਾ ਕੇ ਆਇਆ ਵੀ ਅੱਜ ਤੋਂ ਬਾਅਦ ਮੈਂ ਆਪਦੇ ਦਿਲ ਵਿੱਚ ਕਦੇ ਸਪੁੱਤਰ ਦੀ ਪ੍ਰਾਪਤੀ ਵਾਸਤੇ ਕੋਈ ਵੀ ਇੱਛਾ ਪ੍ਰਗਟ ਨਹੀਂ ਕਰੂੰਗਾ, ਕਿਉਂਕਿ ਅੱਜ ਜਿਸ ਸਪੁੱਤਰ ਨੂੰ ਮੈਂ ਅੱਖਾਂ ਸਾਹਮਣੇ ਵੇਖ ਕੇ ਆਇਆ ਉਹ ਕੋਈ ਪੁੱਤਰ ਨਹੀਂ, ਉਹ ਦੁਸ਼ਮਣ ਹੀ ਸੀ। ਕਿਉਂਕਿ ਇਸ ਨਾਲੋਂ ਤਾਂ ਧੀਆਂ ਚੰਗੀਆਂ ਜਿਹੜੀਆਂ ਮਾਪਿਆਂ ਦੇ ਦੁੱਖ ਤੇ ਸੁੱਖ ਦੇ ਆਉਂਦੀਆਂ ਤਾਂ ਹੈ। ਇਹੋ ਜਿਹੇ ਪੁੱਤ ਤੋਂ ਕੀ ਲੈਣਾ ਜਿਹੜਾ ਸਾਹਮਣੇ ਰਹੇ ਤੜਫ ਰਹੇ ਬਾਪ ਨੂੰ ਵੇਖ ਕੇ ਵੀ ਨਹੀਂ ਸੀ ਪਿਘਲ ਰਿਹਾ।
ਕਹਿੰਦਾ ਕਿ ਅੱਜ ਤੋਂ ਬਾਅਦ ਤੂੰ ਵੀ ਇੱਕ ਮੇਰੇ ਨਾਲ ਵਾਅਦਾ ਕਰ ਕਿ ਤੂੰ ਅੱਜ ਤੋਂ ਬਾਅਦ ਆਪਣੇ ਕੋਲੇ ਪੁੱਤਰ ਦੀ ਦਾਤ ਲਈ ਕੋਈ ਵੀ ਵਿਵਾਦ ਨਹੀਂ ਛੇੜੇਂਗੀ। ਤਾਂ ਉਹ ਸਾਰੀ ਗੱਲ ਨੂੰ ਸਮਝਦੀ ਹੋਈ ਜਸਵਿੰਦਰ ਕੌਰ ਵੀ ਕਹਿੰਦੀ ਹੈ ਕਿ ਹਾਂ, ਮੈਨੂੰ ਕੱਲ੍ਹ ਦੀ ਇਹ ਸਾਰੇ ਆਸੇ-ਪਾਸੇ ਲੋਕਾਂ ਤੋਂ ਗੱਲ ਸੁਣ ਕੇ ਮੈਨੂੰ ਅਹਿਸਾਸ ਹੋ ਗਿਆ ਵੀ ਜੇ ਸੁੱਖ ਦੇਣਾ ਤਾਂ ਧੀਆਂ ਨੇ ਵੀ ਦੇ ਦੇਣਾ, ਸੁਪੁੱਤਰ ਜ਼ਿਆਦਾ ਸੁੱਖ ਨਹੀਂ ਦਿੰਦੇ ਗੇ। ਇਸ ਕਰਕੇ ਸਾਡੇ ਮਨਾਂ ਦੇ ਵਹਿਮ ਆ, ਕਈ ਵਾਰ ਪੁੱਤ ਵੀ ਕਪੁੱਤ ਹੋ ਜਾਂਦੇ ਆ। ਤੇ ਇਸੇ ਤਰ੍ਹਾਂ ਉਹ ਦੋਨੋਂ ਇੱਕ ਆਸ ਲਗਾ ਕੇ ਕਿ ਸਾਡੀਆਂ ਧੀਆਂ ਵਧੀਆ ਪੜ੍ਹਨ ਲਿਖਣਗੀਆਂ, ਉਹਨਾਂ ਦੀ ਸੋਹਣੀ ਜ਼ਿੰਦਗੀ ਬਣੂਗੀ, ਆਪਦੀ ਧੀਆਂ ਦਾ ਵਧੀਆ ਤੋਂ ਪਾਲਣ ਪੋਸ਼ਣ ਕਰਨਾ ਸ਼ੁਰੂ ਕਰ ਦਿੰਦੇ ਆ। ਇਹ ਸੀ ਜੀ ਅੱਜ ਦੀ ਕਹਾਣੀ, ਇੱਕ ਸਮਾਜਿਕ ਕਹਾਣੀ ਆ ਜਿਹਨੂੰ ਆਪਾਂ ਆਮ ਦੇਖਦੇ ਵੀ ਆ ਆਪਦੇ ਸਮਾਜ ਵਿੱਚ। ਕਈ ਵਾਰ ਕਈ ਥਾਵਾਂ ਤੇ ਮਾਪੇ ਵੀ ਗਲਤ ਹੁੰਦੇ ਨੇ ਤੇ ਬਹੁਤ ਜ਼ਿਆਦਾ ਥਾਵਾਂ ਤੇ ਆ ਜਿਹੜੇ ਪੁੱਤ ਆ ਉਹ ਗਲਤ ਹੋ ਕੇ ਮਾਪਿਆਂ ਨੂੰ ਠੁਕਰਾ ਵੀ ਦਿੰਦੇ ਨੇ। ਇਹ ਸਮਾਜਿਕ ਬੁਰਾਈ ਬਣ ਚੁੱਕੀ ਹੈ ਸਮੇਂ ਦੀ। ਕੱਲ੍ਹ ਆਪਾਂ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।